ਕੁਲਤਾਰ ਸਿੰਘ ਪੰਧਾ- ਸੰਧਵਾਂ ਤੁਹਾਡੇ ਪਿੰਡ ਦੇ ਹੈ?
ਹਾਂਜੀ ਹਾਂਜੀ।
ਕੰਮਕਾਰ ਕੀਤੇ ਕੋਈ ਉਹਨਾਂ ਨੇ?
ਕੁਛ ਕੰਮ ਤਾਂ ਕੀਤੇ ਸੀਗੇ ਤੇ ਉਹ ਕੰਮ ਪੂਰੇ ਅਧੂਰੇ ਪਏ ਹਜੇ।
ਵੀ ਸਰਪੰਚ ਕਹਿੰਦਾ ਵੀ ਜੇ ਅਸੀਂ ਹੁਣ ਸਪੀਕਰ ਸਾਹਿਬ ਨੂੰ ਫੋਨ ਲਾਵਾਂਗੇ, ਸਾਨੂੰ ਧਮਕੀਆਂ ਦੇਊਗਾ। ਉਹ ਕਾਹਦੇ ਪਿੱਛੇ ਦੇਊਗਾ ਧਮਕੀਆਂ?
ਇਹ ਪਾਣੀ ਦਾ ਨਿਕਾਸ ਨਹੀਂ ਹੋਇਆ ਸਰ ਜੀ ਕੋਈ ਵੀ ਸਾਡਾ। ਸਾਰੇ ਅਸੀਂ ਵੋਟਾਂ ਪਾਈਆਂ ਪਹਿਲਾਂ, ਉਹ ਕਹਿੰਦੇ ਸੀ ਪਾਣੀ ਦਾ ਹੱਲ ਕਰਾਂਗੇ ਅਸੀਂ, ਪਾਣੀ ਦਾ ਹੱਲ ਸਾਡਾ ਕੋਈ ਵੀ ਨਹੀਂ ਕੀਤਾ ਉਹਨਾਂ ਨੇ। ਕੱਲ ਪੁਲਿਸ ਵਾਲੇ ਆਏ ਸੀ, ਪੁਲਿਸ ਵਾਲੇ ਕਹਿ ਕੇ ਗਏ ਵੀ ਤੁਸੀਂ ਪਾਣੀ ਦੇ ਸੜਕ 'ਚ ਨਹੀਂ ਪਾਉਣਾ ਪਾਣੀ ਤੇ ਅਸੀਂ ਕਾਰਵਾਈ ਕਰਾਂਗੇ ਤੁਹਾਡੇ ਤੇ, ਤੇ ਆਂਦਾ ਸਾਨੂੰ ਸਰਪੰਚ ਨੇ ਭੇਜਿਆ ਹੈ।
ਅਸੀਂ ਇਸ ਵਕਤ ਮੌਜੂਦ ਹਾਂ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਸੰਧਵਾਂ ਵਿਖੇ, ਔਰ ਸੰਧਵਾਂ ਉਹ ਸੰਧਵਾਂ ਪਿੰਡ ਜਿੱਥੋਂ ਕਿ ਉੱਠ ਕੇ ਅ, ਭਾਰਤ ਦੇ ਰਾਸ਼ਟਰਪਤੀ ਬਣੇ ਸਵਰਗੀ ਗਿਆਨੀ ਜੈਲ ਸਿੰਘ ਹੋਣੀ, ਔਰ ਉਹਨਾਂ ਦੀ ਅ, ਜਿਹੜੀ ਹੈਗੀ ਹੈ ਪਰਿਵਾਰ ਦੇ ਵਿੱਚੋਂ ਹੀ ਅੱਜ ਕੱਲ ਜੋ ਮੌਜੂਦਾ ਸਰਕਾਰ ਹੈਗੀ ਹੈ ਉਹਦੇ ਵਿੱਚ ਅ, ਸਪੀਕਰ ਦੇ ਅਹੁਦੇ ਤੇ ਤੈਨਾਤ ਨੇ ਅ, ਕੁਲਤਾਰ ਸਿੰਘ ਸੰਧਵਾਂ। ਅਸੀਂ ਕੁਲਤਾਰ ਸਿੰਘ ਸੰਧਵਾਂ ਦੇ ਪਿੰਡ ਦੇ ਵਿੱਚ ਮੌਜੂਦ ਹੈਗੇ ਆ ਔਰ ਲੋਕਾਂ ਨਾਲ ਗੱਲਬਾਤ ਕਰਦੇ ਆ ਕਿ ਹਾਲ ਹੀ ਦੇ ਵਿੱਚ ਜਿਹੜੀਆਂ ਅ, ਬਲਾਕ ਸੰਮਤੀ ਦੀਆਂ ਜਿਹੜੀਆਂ ਚੋਣਾਂ ਹੋਈਆਂ ਹੈਗੀਆਂ, ਉਹ ਉਸ ਚੋਣਾਂ ਦੇ ਵਿੱਚ ਕਿਸ ਤਰੀਕੇ ਨਾਲ aam aadmi party ਨੂੰ ਹਾਰ ਦਾ ਮੂੰਹ ਦੇਖਣਾ ਪਿਆ ਕੁਲਤਾਰ ਸਿੰਘ ਸੰਧਵਾਂ ਨੂੰ ਆਪਣੇ ਹੀ ਪਿੰਡ, ਜੱਦੀ ਪਿੰਡ ਦੇ ਵਿੱਚੋਂ। ਆਓ ਲੋਕਾਂ ਨਾਲ ਗੱਲਬਾਤ ਕਰਦੇ ਹਾਂ ਵੀ ਕਿਸ ਤਰੀਕੇ ਨਾਲ ਉਹਨਾਂ ਨੂੰ ਜਿਹੜਾ ਕੁਲਤਾਰ ਸਿੰਘ ਸੰਧਵਾਂ ਨੇ ਅ, ਕਿਉਂਕਿ ਅ, ਤਕਰੀਬਨ ਸਰਕਾਰ ਦਾ ਚਾਰ ਸਾਲ ਬੀਤ ਜਾਣ ਦੇ ਬਾਵਜੂਦ ਵੀ ਅ, ਕੀ ਕਾਰ ਅ, ਅ, ਕੰਮਕਾਰ ਹੋਏ ਇੱਥੇ, ਉਹ ਆਓ ਆਪਾਂ ਲੋਕਾਂ ਤੋਂ ਜਾਣਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੁਲਤਾਰ ਸਿੰਘ ਪੰਧਾ- ਸੰਧਵਾਂ ਤੁਹਾਡੇ ਪਿੰਡ ਦੇ ਹੈ?
ਹਾਂਜੀ ਹਾਂਜੀ। ਉਹ
ਕੰਮਕਾਰ ਕੀਤੇ ਕੋਈ ਉਹਨਾਂ ਨੇ?
ਕੁਛ ਕੰਮ ਤਾਂ ਕੀਤੇ ਸੀਗੇ ਤੇ ਉਹ ਕੰਮ ਪੂਰੇ ਅਧੂਰੇ ਪਏ ਹਜੇ ਕੁਛ।
ਅੱਛਾ।
ਕੰਮ ਕਰਦੇ ਤੇ ਸੀਗੇ, ਹੁਣ ਜਾਣੀ ਜੀ ਰੁਕ ਗਿਆ ਹੁਣ ਕੰਮ।
ਹੂੰ ਹੂੰ
ਪਹਿਲਾਂ ਕੰਮ ਵਧੀਆ ਕੀਤੀ ਸੀਗੇ, ਬਾ ਖਾਲੀਆਂ ਨਾਲੀਆਂ ਦੇ ਚੱਲਦਾ ਸੀ ਵਧੀਆ ਕੰਮ, ਤੇ ਆਹ ਵੋਟਾਂ ਦੇ ਕਰਕੇ ਰੋਕਿਆ ਗਿਆ ਉਹਨਾਂ ਨੇ ਹੁਣ।
ਹੂੰ। ਹੂੰ ਹੂੰ। ਨਹੀਂ, ਪਰ ਹਾਰਨ ਦਾ ਹਾਰ ਦਾ ਮੂੰਹ ਵੇਖਣਾ ਪੈ ਗਿਆ ਫਿਰ ਉਹਦੇ ਕਰਕੇ।
ਹਾਂ, ਉਹ ਪਾਣੀ ਹਜੇ ਉਵੇਂ ਹੀ ਖੜਾ ਹਜੇ, ਕੁਛ ਕੀਤਾ ਨਹੀਂ ਹਜੇ, ਹੁਣ ਗਾ ਗੱਲਬਾਤ ਨਹੀਂ ਕੀਤੀ ਉਹਨਾਂ ਹਜੇ।
ਤਾਂ ਬਿਲਕੁਲ ਆਓ ਜਾਣ ਲੈਂਦੇ ਆ। ਕੁਲਤਾਰ ਸਿੰਘ ਸੰਧਵਾਂ ਤੁਹਾਡੇ ਪਿੰਡ ਦੇ ਨੇ, ਕੰਮਕਾਰ ਕੀਤੇ ਉਹਨਾਂ ਨੇ?
ਕੰਮ ਤਾਂ ਕੋਈ ਕੀਤੇ ਨਹੀਂ ਜੀ।
ਹੂੰ।
ਸਾਡੀ ਧਰਮਸ਼ਾਲਾ ਗੁਰਦੁਆਰਾ ਉਵੇਂ ਹੀ ਪਿਆ ਜੀ।
ਹੂੰ ਹੂੰ
ਉਹ ਗੁਰਦੁਆਰੇ ਦੀਆਂ ਇੱਟਾਂ ਵੇਚ ਕੇ ਸਾਰਾ
ਹੂੰ ਹੂੰ
ਤੇ ਆਹ ਵੇਚ ਕੇ, ਗਾਡਰਾਂ ਵੇਚ ਕੇ ਫੇਰ ਜੀ ਕੇ ਉਹ ਕੀਤਾ ਸਾਡਾ।
ਹੂੰ ਹੂੰ ਹੂੰ।
ਸਾਡਾ ਕੋਈ ਨਿਕਾਸ ਨਹੀਂ ਹੋਇਆ ਇੰਨਾ।
ਕੀ ਤੁਹਾਨੂੰ ਕੀ ਲੱਗਦਾ ਕੰਮਕਾਰ ਕੀਤੇ ਆ?
ਕੰਮ ਕਾਰ ਕਾਹਦੇ ਕਰਨੇ ਆ ਭਰਾਵਾ, ਸਾਡੇ ਤਾਂ ਇੱਕ ਧਰਮਸ਼ਾਲਾ ਦੀ ਗ੍ਰਾਂਟ ਆਈ ਸੀਗੀ, ਉਹ ਵੀ ਸਾਡੀਆਂ ਸਰੀਆ ਵੇਚ ਕੇ, ਗਾਡਰਾਂ ਵੇਚ ਕੇ ਤੇ ਦੂਜਾ ਸਮਾਨ ਵੇਚ ਵੂਚ ਕੇ, ਬੱਤੇ ਬੁੱਤੇ ਵੇਚ ਕੇ ਤੇ ਉਹ ਉਹਨਾਂ ਨਾਲ ਬ- ਲਾਏ ਉੱਥੇ।
ਹਾਂਜੀ।
ਉਹ ਆਂਹਦੇ ਛੇ ਲੱਖ ਆਇਆ, ਸਾਨੂੰ ਤਾਂ ਛੇ ਲੱਖ ਦਿਸਦਾ ਨਹੀਂ ਵੀ ਕਿੱਥੇ ਲਾਇਆ ਉਹਨਾਂ। ਸਾਰੀ ਪੰਜ ਹਜ਼ਾਰ ਇੱਟ ਲੱਗੀ ਹੈ ਵਿੱਚ, ਦੂਜੀਆਂ ਪੁਰਾਣੀਆਂ ਇੱਟਾਂ ਲਾਤੀਆਂ ਉਹਨਾਂ ਨੇ।
ਹਾਰਨ ਦਾ ਕਾਰਨ ਕੀ ਬਣਿਆ ਹਾਰ ਦਾ?
ਹਾਰਨ ਦਾ ਕਾਰਨ ਕੰਮ ਨਹੀਂ ਕਰਿਆ ਇਹਨਾਂ ਨੇ, ਉਹ ਪੈਸੇ ਖਾਣ ਤੋਂ ਬਗੈਰ।
ਕੋਈ ਕੰਮ ਨਹੀਂ
ਸਰਪੰਚ ਸਾਡਾ ਇਹੋ ਜਿਹਾ ਹੀ ਆ ਵੀ ਉਸੇ ਨੇ ਹਰਾਇਆ।
ਕੀ ਕਹਿੰਦੇ ਹੋ?
ਮੈਂ ਸੜਕਾਂ ਹੀ ਹੋਏ ਪਈਆਂ, ਨਾਲੀਆਂ ਹੀ ਹੋਏ ਪਈਆਂ, ਪਾਣੀ ਨਿਕਲੀ ਜਾਂਦਾ ਸੜਕਾਂ 'ਚ ਹੀ।
ਕੋਈ ਕੰਮ ਨਹੀਂ ਹੋਇਆ?
ਕੋਈ ਕੰਮ ਨਹੀਂ ਹੋਇਆ ਜੀ। ਲਾਈਟਾਂ ਹੀ ਨਹੀਂ ਲੱਗੇ, ਕੈਮਰੇ ਹੀ ਨਹੀਂ ਲੱਗੇ, ਕੈਮਰੇ ਹੀ ਆਏ ਸੀ, ਲਾਈਟਾਂ ਹੀ ਆਈਆਂ, ਸਾਰਾ ਕੁਝ ਹੀ ਆਇਆ ਸੀ, ਕੁਛ ਨਹੀਂ ਬਣਿਆ ਸਾਡਾ ਜੀ ਇੱਧਰ ਹੀ। ਇਹ ਅੱਗੇ ਜਾ ਕੇ ਵੇਖ ਲਓ ਤੁਸੀਂ ਆਪ।
ਕੀ ਨਾਮ ਹੈ?
ਮੇਜਰ ਸਿੰਘ ਵੀਰ।
ਮੇਜਰ ਅਹ, ਕੁਲਤਾਰ ਸਿੰਘ ਸੰਧਵਾਂ ਤੁਹਾਡੇ ਸਪੀਕਰ ਪਿੰਡ ਦੇ ਆ?
ਹਾਂਜੀ।
ਕਿੰਨਾ ਕੁ ਕੰਮ ਕੀਤਾ?
ਕੰਮ ਠੀਕ ਹੀ ਕੀਤਾ ਜੀ, ਉਹਨਾਂ ਦਾ ਨਹੀਂ ਕੀਤਾ, ਜਿ- ਜਿੰਨਾ ਕੁ ਸਰਿਆ ਉਨਾ ਹੀ ਕੀਤਾ, ਜ਼ਿਆਦਾ ਨਹੀਂ ਕੀਤਾ ਜੀ।
ਕੀ ਨਾਮ ਹੈ ਜੀ ਤੁਹਾਡਾ?
ਮਹਿੰਦਰ ਸਿੰਘ ਫੌਜੀ ਜੀ।
ਫੌਜੀ ਸਾਹਿਬ, ਕੁਲਤਾਰ ਸਿੰਘ ਸੰਧਵਾਂ ਸਪੀਕਰ ਤੁਹਾਡੇ ਪਿੰਡ ਦੇ ਆ, ਕੋਈ ਕੰਮ ਕਾਰ ਕੀਤੇ?
ਹਾਂਜੀ। ਹਾਂਜੀ। ਕੰਮ ਕਰ ਇੱਥੇ ਆ ਆਹ ਤਾਂ ਕੋਈ ਕੰਮ ਨਹੀਂ ਕਰਾਉਂਦਾ ਨਾਲੀਆਂ ਗਲੀਆਂ ਦਾ ਤਾਂ, ਉਹ ਤਾਂ ਉੱਥੇ ਹੀ ਰਹਿੰਦਾ ਚੰਡੀਗੜ੍ਹ ਹੀ।
ਅੱਛਾ ਅੱਛਾ।
ਉਹਦਾ ਭਰਾ ਆਉਂਦਾ ਹੁੰਦਾ ਕਿਤੇ ਕਿਤੇ, ਉਹ ਕਿਹੜਾ ਕੱਢ ਜਾਂਦਾ।
ਹਾਰ ਦਾ ਕੀ ਕਾਰਨ ਬਣਿਆ ਫਿਰ, ਹਾਰਿਆ ਕਿਉਂ?
ਹਾਰਨ ਦਾ ਕੋਈ ਕਾ- ਉਹ ਸਰਪੰਚ ਜਿੱਦੇ ਵੋਟਾਂ ਪਈਆਂ ਉਹਦੇ ਆਇਆ ਸੀ ਇੱਥੇ, ਅਸੀਂ ਕੰਮ ਕਰੀ ਜਾਂਦੇ ਆ। ਮੈਂ ਕਿਹਾ ਸ਼ਾਬਾਸ਼ ਏ ਤੁਹਾਡੇ, ਕੰਮ ਕਾਹਦਾ, ਸਰਪੰਚ ਦਾ ਵੜਦਾ ਹੀ ਨਹੀਂ ਇੱਥੇ।
ਪਹਿਲਾਂ ਤਾਂ ਮੈਂ ਪੰਜਾਬ ਸਰਕਾਰ ਦੀ ਨਿਕੰਮੀ ਸਮਝਦਾ ਸਭ ਤੋਂ ਜ਼ਿਆਦਾ, ਕਿ ਉਹਨਾਂ ਨੂੰ ਚਾਰ ਸਾਲ ਹੋ ਗਏ ਸਰਕਾਰ ਬਣੀ ਨੂੰ, ਇੱਕ ਸਾਲ ਉਹਨਾਂ ਦਾ ਮੌਜੂਦਾ ਸਰਪੰਚ ਹੈ। ਸਾਡੇ ਘਰ ਘਰ ਜਾ ਕੇ ਵੇਖ ਲਓ, ਕਿਤੇ ਵੀ ਪਾਣੀ ਦਾ ਨਿਕਾਸ ਨਹੀਂ। ਉਲਟਾ ਮੇਰੇ ਬੰਦਿਆਂ ਨੂੰ ਇਹ ਆ ਕੇ ਕਹਿੰਦੇ ਬਸਤੀ 'ਚ ਇੱਧਰ ਵੀ ਅਸੀਂ ਤੁਹਾਡੇ ਤੇ ਪਰਚਾ ਪਾਵਾਂਗੇ। ਪਰਚੇ ਤੋਂ ਬਾਵਜੂਦ ਰਾਤ ਪੁਲਿਸ ਵੀ ਆਈ, ਧਮਕੀ ਵੀ ਦੇ ਕੇ ਗਏ ਆ। ਫਿਰ ਉਹਨਾਂ ਦਾ ਮੌਜੂਦਾ ਮੈਂਬਰ ਹੈ ਜਗਜੀਤ ਸਿੰਘ, ਉਹਦੇ ਘਰ ਵਾਲੀ ਮੈਂਬਰ ਨਹੀਂ ਹੈ। ਉਹਨੇ ਇਹ ਗੱਲ ਕਹੀ ਹੈ ਵੀ ਇਸ ਤੋਂ ਬਾਅਦ ਹੁਣ ਅਸੀਂ ਨਰਕ ਹੀ ਪਾਉਣਾ ਇੱਥੇ, ਵੀ ਕੰਮ ਨਹੀਂ ਕਰਨੇ ਤੁਹਾਡੇ।
ਕੰਮ ਨਹੀਂ ਕਰਨਾ। ਕੀ ਕਹਿੰਦੇ ਹੋ ਤੁਸੀਂ ਵੀ ਕੰਮ ਹੋਏ ਆ ਕਿ ਨਹੀਂ?
ਬਾਈ ਜੀ, ਕੰਮ ਤਾਂ ਹੋ ਹੀ ਜਾਂਦੇ ਆ ਤੇ ਹੋ ਵੀ ਗਏ ਤੇ ਹੋਏ ਵੀ ਨਹੀਂ ਗਏ। ਤੇ ਹੁਣ ਆਹ ਤੇ ਪਾਣੀਆਂ ਦਾ ਕਿੰਨਾ ਬੁਰਾ ਹਾਲ ਹੋਇਆ ਪਿਆ ਸਾਡੇ ਆਹ ਸੜਕਾਂ ਦਾ ਬਹੁਤ ਮੰਦਾ ਹਾਲ ਆ, ਨਾ ਕਿਸੇ ਪਾਸੇ ਟੱਪਿਆ ਜਾਂਦਾ, ਨਾ ਕਿਸੇ ਪਛਾਇਆ ਜਾਂਦਾ।
ਬਹੁਤ ਮੰਦਾ ਹਾਲ ਆ ਵੀਰੇ। ਨਾ ਸਾਡੇ ਬੱਚੇ ਲੰਘ ਸਕਦੇ ਆ ਵੀ, ਬਹੁਤ ਪਾਣੀ ਦਾ ਨਰਕ ਹੈ ਸਾਡੇ ਪਿੰਡ 'ਚ ਵੀਰੇ।
ਹਾਰ ਦਾ ਕੀ ਕਾਰਨ ਬਣਿਆ ਜਿਹੜੇ ਹਾਰੇ ਆ?
ਜੀ ਵੀ ਵਿਕਾਸ ਨਹੀਂ ਕੀਤਾ ਵੀਰੇ ਇਹਨਾਂ ਨੇ, ਝਾੜੂ ਵਾਲਿਆਂ ਨੇ ਕੁਛ ਵੀ ਨਹੀਂ ਕੀਤਾ ਜੀ। ਵੋਟਾਂ ਜ਼ਰੂਰ ਪਾਈਆਂ ਉਹਨਾਂ ਨੂੰ, ਪਰ ਉਹਨਾਂ ਨੇ ਸਾਨੂੰ ਕੁਛ ਨਹੀਂ ਕੀਤਾ।
ਹਾਂਜੀ।
ਸ- ਸਾਰੇ ਗਲੀ ਵਿੱਚ ਗੁ- ਬੁਰਾ ਹਾਲ ਹੋਇਆ ਪਿਆ ਜੀ, ਤੇ ਕ- ਕਿਸੇ ਨੇ ਗੱਲ ਹੀ ਨਹੀਂ ਸੁਣੀ ਸਾਡੀ।
ਤੇ ਚਾਰ ਸਾਲ ਹੋ ਗਏ, ਹਜੇ ਤੱਕ ਕੋਈ ਕੰਮ ਨਹੀਂ ਕੀਤਾ?
ਹਾਂ, ਕੋਈ ਕੰਮ ਨਹੀਂ ਕੀਤਾ ਸਾਡਾ, ਹਾਂ।
ਕੀ ਕਹਿਣਾ ਚਾਹੋਗੇ ਤੁਸੀਂ?
ਅਸੀਂ ਕਹਿਣਾ ਚਾਹਣ ਕਹਿੰਦੇ ਬਈ ਸਾਡਾ ਪਾਣੀ ਨਿਕਾਸ ਕਰੋ, ਸਾਡੇ ਘਰੇ ਵੀ ਬਹੁਤ ਬੁਰਾ ਹਾਲ ਹੈ। ਮੀਂਹ ਪੈ ਜਾਂਦਾ, ਪਾਣੀ ਗੋਡੇ ਗੋਡੇ ਖੜਦੇ, ਪਾਣੀ ਦੇ ਵਿੱਚ ਤੁਰੇ ਫਿਰਦੇ ਹਾਂ ਅਸੀਂ। ਸਾਡਾ ਨਿਕਾਸ ਨਹੀਂ ਹੋਇਆ, ਚਾਰ ਸਾਲ ਹੋ ਗਏ। ਅੱਗੋਂ ਨੇ ਆਖਦੇ ਵੀ ਅਸੀਂ ਨਹੀਂ, ਐਵੇਂ ਰਹੂਗਾ ਸਾਡੇ ਕੋਲੇ।
ਲੋਕਾਂ ਨੂੰ ਧਮਕਾਇਆ ਜਾ ਰਿਹਾ, ਧਮਕੀਆਂ ਦਿੱਤੀਆਂ ਜਾ ਰਹੀਆਂ, ਪੁਲਿਸ ਭੇਜੀ ਜਾ ਰਹੀ ਹੈ ਕਿ ਤੁਹਾਡੇ ਤੇ ਕੋਈ ਕਾਰਵਾਈ ਕਰਾਵਾਂਗੇ, ਕਿਉਂਕਿ ਹਾਰ ਦਾ ਮੂੰਹ ਵੇਖਣਾ ਪਿਆ ਇਹਨਾਂ ਨੂੰ। ਆਓ ਆਪਾਂ ਬੀਬੀਆਂ ਨਾਲ ਗੱਲਬਾਤ ਕਰਦੇ ਹਾਂ। ਕੀ ਨਾਮ ਹੈ ਤੁਹਾਡਾ?
ਰਾਣੀ ਕੌਰ ਸਰ।
ਰਾਣੀ, ਅਹ ਤੁਹਾਨੂੰ ਲੱਗਦਾ ਵੀ ਤੁਹਾਡੇ ਅਹ, ਪਿੰਡ ਦੇ ਵਿੱਚ ਵਿਕਾਸ ਹੋਇਆ, ਕੰਮ ਹੋਇਆ?
ਨਹੀਂ ਬਾਈ, ਕੋਈ ਵਿਕਾਸ ਨਹੀਂ ਹੋਇਆ। ਸਾਡੇ ਘਰਾਂ ਦਾ ਦੇਖ ਲਓ ਕਿਵੇਂ ਹਾਲ ਹੈਗਾ। ਜੇ ਮੀਂਹ ਮੂੰਹ ਪੈ ਜਾਂਦਾ, ਸਾਨੂੰ ਤਾਂ ਲੰਘਣਾ ਔਖਾ ਹੋ ਜਾਂਦਾ ਜੀ। ਸਾਡੇ ਬੱਚੇ ਡਿੱਗਦੇ, ਯੂਨੀਫਾਰਮਾਂ ਖਰਾਬ ਹੁੰਦੀਆਂ, ਸਕੂਲ ਜਾਣ ਨੂੰ ਬੱਚਿਆਂ ਨੂੰ ਵੀ ਔਖਾ ਹੁੰਦਾ। ਅਸੀਂ ਕਹਿੰਦੇ ਆ ਵੀ ਇਹ ਸਾਡਾ ਪਾਣੀ ਦਾ ਨਿਕਾਸ ਹੋਣਾ ਚਾਹੀਦਾ, ਪਾਈਪਾਂ ਪੈਣੀਆਂ ਚਾਹੀਦੀਆਂ ਸਾਡੀ।
ਤੇ ਹਾਰ ਵੀ ਗਏ ਐਤਕੀ ਵੋਟਾਂ ਦੇ ਵਿੱਚ ਉਹ, ਇਹਦਾ ਕਾਰਨ ਕੀ ਹੋਇਆ?
ਕਾਰਨ ਇਹੀ ਹੈ ਬਸ, ਕੋਈ ਕੰਮ ਤਾਂ ਕਰਦੇ ਨੀ ਵੀ ਪਿੰਡ ਦਾ, ਫਿਰ ਨਿਕਾਸ ਕਰਨਗੇ ਫੇਰ ਹੀ ਜਿੱਤਣਗੇ ਉਹ। ਕੰਮ ਤਾਂ ਕਰਦੇ ਨੀ, ਚਾਰ ਸਾਲ ਲੀਡਰੀ ਕਰਦੇ ਨੂੰ ਹੋ ਗਏ, ਕੋਈ ਨੂੰ ਵਿਕਾਸ ਤਾਂ ਉਹਨਾਂ ਨੇ ਕੀਤਾ ਨੀ। ਗਲੀਆਂ ਦਾ ਮੰਦਾ ਹਾਲ ਹੈਗਾ, ਸੜਕਾਂ ਦੇ ਮੰਦਾ ਹਾਲ ਹੈਗਾ। ਉੱਥੇ ਸਾਡੇ ਗਲੀ ਤੇ ਠੇਕੇ ਹੈਗੇ ਆ ਸਕੂਲ ਦੇ ਸਾਹਮਣੇ, ਸਾਰਾ ਕੁਝ ਖਰਾਬ ਕੀਤਾ ਪਿਆ ਹੈਗਾ।
ਇਹੀ ਕਾਰਨ ਹੈ।
ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ਼੍ਰੀ ਅਕਾਲ।
ਮਾਤਾ ਜੀ, ਵਿਕਾਸ ਕਿੰਨਾ ਕੁ ਹੋਇਆ ਤੁਹਾਡੇ ਪਿੰਡ ਦਾ?
ਆਹ ਵੇਖ ਵੀਰੇ, ਪਾਣੀ ਦਾ ਕੀ ਹਾਲ ਹੈ ਸਾਡੇ, ਪਾਣੀ ਨਹੀਂ ਨਿਕਲਦਾ ਪਿਆ ਕਿਸੇ ਪਾਸੇ। ਇਹ ਪਾਣੀ ਨਹੀਂ ਨਿਕਲਦਾ ਵੇ, ਪਾਣੀ ਨਿਕਲਣਾ ਚਾਹੀਦਾ ਸਾਡਾ।
ਤੇ ਕੁਲਤਾਰ ਸਿੰਘ ਸੰਧਵਾਂ ਤੁਹਾਡੇ ਪਿੰਡ ਦੇ ਆ ਤੇ ਉਹਨਾਂ ਨੇ ਚਾਰਾਂ ਸਾਲਾਂ 'ਚ ਕੁਝ ਨਹੀਂ ਕੀਤਾ?
ਕੁਛ ਨਹੀਂ ਕੀਤਾ ਉਹਨਾਂ ਨੇ ਜੀ, ਇਹ ਕੁਛ ਨਹੀਂ ਕੀਤਾ। ਪਹਿਲਾਂ ਹੀ ਕੀਤਾ ਸੀ ਜਿਹੜੀ ਸਰਕਾਰ ਨੇ ਕੀਤਾ ਸੀ, ਹੁਣ ਦਾ ਕੁਛ ਨਹੀਂ ਕੀਤਾ। ਹੁਣ ਪਾਣੀ ਬਸ ਐਵੇਂ ਹੀ ਆਹ ਚੱਲੀ ਜਾਂਦਾ। ਬਹੁਤ ਬੁਰਾ ਹਾਲ ਹੈ, ਸੜਕਾਂ ਸਾਰੀਆਂ ਟੁੱਟ ਗਈਆਂ, ਕਿਸੇ ਪਾਸੇ ਪਾਣੀ ਨਹੀਂ ਨਿਕਲਣ ਦਿੰਦੇ ਪਏ ਆ। ਅੱਗ- ਅੱਗੋਂ ਹੁਣ ਕਹਿ ਦਿੰਦੇ ਅਸੀਂ ਤਾਂ ਪੁਲਿਸ ਦੇ ਉਹ ਸਰਪੰਚ ਕਹਿ ਦਿੰਦਾ, ਕਹਿੰਦੇ ਅਸੀਂ ਤਾਂ ਦਾਅਵਾ ਕਰਾਂਗੇ, ਪੁਲਿਸ ਲਿਆਵਾਂਗੇ, ਅਸੀਂ ਪਾਣੀ ਨਹੀਂ ਅਸੀਂ ਨਿਕਲਣ ਦਿੰਦੇ ਕਿਸੇ ਪਾਸੇ, ਕੱਢਣ ਨਾ ਕੱਢਣ ਸਾਨੂੰ ਨਹੀਂ ਪਤਾ। ਹੁਣ ਹਰ ਸਾਲ ਉਹਨੂੰ ਥੋੜ੍ਹੀ ਵੋਟਾਂ ਪਾਈ ਜਾਵਾਂਗੇ ਅਸੀਂ।
ਬਿਲਕੁਲ, ਸਾਰਿਆਂ ਦਾ ਆਪਦਾ ਆਪਦਾ ਕਹਿਣਾ। ਹਜ਼ਾਰ ਰੁਪਿਆ ਜਿਹੜਾ ਕਿਹਾ ਸੀਗਾ
ਹਜ਼ਾਰ ਰੁਪਇਆ ਜੀ ਆਖਿਆ ਸੀਗਾ ਉਹਨਾਂ ਨੇ, ਨਹੀਂ ਪਾਇਆ ਜੀ। ਹਜ਼ਾਰ ਹਜ਼ਾਰ ਰੁਪਇਆ ਬੁੜੀਆਂ ਨੂੰ ਇਹਨੇ ਆਖਿਆ ਸੀ ਵੀ ਰਸੋਈ ਖਰਚਾ, ਉਹ ਵੀ ਨਹੀਂ ਕਿਸੇ ਨੇ ਸੁਣਿਆਗਾ।
ਤੇ ਜੇ ਹੁਣ ਮੰਨ ਲਓ ਤੁਹਾਨੂੰ ਹਜ਼ਾਰ ਰੁਪਿਆ ਪਾ ਦਿੰਦੇ, ਫਿਰ ਤੁਸੀਂ ਸੁੱਖ?
ਐਸੀ ਜੀ ਵੋਟ ਹੁਣ ਤਾਂ ਕਰਕੇ ਪਾਈ ਆ ਉਹਨਾਂ ਨੂੰ ਵੀ ਜਦੋਂ ਸਾਡਾ ਹੱਲ ਨਹੀਂ ਕੀਤਾ ਕਿਸੇ ਨੇ, ਨਹੀਂ ਸੁਣਿਆ। ਸਰਪੰਚ ਤੱਕ ਵੀ ਅਸੀਂ ਗਏ ਵੀ ਸਰਪੰਚ ਕਹਿੰਦਾ ਵੀ ਜੇ ਅਸੀਂ ਹੁਣ ਸਪੀਕਰ ਸਾਹਿਬ ਨੂੰ ਫੋਨ ਲਾਵਾਂਗੇ ਸਾਨੂੰ ਧਮਕੀਆਂ ਦੇਊਗਾ। ਉਹ ਕਾਹਦੇ ਪਿੱਛੇ ਦੇਊਗਾ ਧਮਕੀਆਂ? ਵੀ ਅਗਲੇ ਦਾ ਗਰੀਬ ਦੇ ਬੰਦੇ ਦਾ ਕੰਮ ਕੋਈ ਸੁਧਾਰ ਹੋਵੇ, ਅਗਲੇ ਦਾ ਸੁਧਾਰ ਕਰਨਾ ਚਾਹੀਦਾ ਜੀ। ਬਸ ਆਹੀ ਮਿਹਰਬਾਨੀ।
ਤਾਂ ਬਿਲਕੁਲ ਧਮਕੀਆਂ ਦੀ ਗੱਲ ਆ ਰਹੀ ਹੈਗੀ ਆ ਸਰਪੰਚ ਵੱਲੋਂ ਵੀ ਔਰ ਡਰਾਇਆ ਜਾ ਰਿਹਾ ਲੋਕਾਂ ਨੂੰ। ਦੇਖੋ ਇਹ ਕਿਸ ਹਾਲਾਤ ਦੇ ਵਿੱਚ ਸੰਧਵਾਂ ਪਿੰਡ ਦੇ ਲੋਕ ਰਹਿ ਰਹੇ ਆ। ਅਸੀਂ ਉਸ ਪਿੰਡ ਦੇ ਵਿੱਚ ਫਿਰ ਰਹੇ ਆ ਜਿੱਥੋਂ ਦੇ ਕਿ ਇੱਕ ਵਿਅਕਤੀ ਨੇ ਸੰਧਵਾਂ ਪਿੰਡ ਤੋਂ ਆਪਣਾ ਜਿਹੜਾ ਸਫ਼ਰ ਹੈਗਾ ਉਹ ਸ਼ੁਰੂ ਕੀਤਾ, ਰਾਸ਼ਟਰਪਤੀ ਅਹੁਦੇ ਤੱਕ ਪਹੁੰਚੇ ਉਹ। ਅਹ ਬੀਬੀ, ਤੁਹਾਡੇ ਪਿੰਡ ਦੇ ਵਿੱਚ ਕੰਮਕਾਰ ਹੋਏ?
ਸਰ ਜੀ, ਪਹਿਲਾਂ ਸਰਕਾਰ ਸੀਗੀ, ਪਹਿਲੋਂ ਸਰਕਾਰ ਦੇ ਹੋਏ, ਐਰਕੀ ਕੋਈ ਕੰਮ ਨਹੀਂ ਹੋਇਆਗਾ।
ਅੱਛਾ।
ਹਾਂਜੀ, ਸਾਡਾ ਪਾਣੀ ਦਾ ਨਿਕਾਸ ਹੋਣਾ ਚਾਹੀਦਾ ਜੀ।
ਕੀ ਕੀ ਮੁਸ਼ਕਲਾਂ ਆਉਂਦੀਆਂ ਤੁਹਾਨੂੰ?
ਸਾਨੂੰ ਸਾਰੀਆਂ ਹੀ ਮੁਸ਼ਕਲਾਂ ਜੀ, ਸਾਡਾ ਕੋਈ ਕੰਮ ਨਹੀਂ ਹੋਇਆ ਹੈਗਾ, ਕੋਈ ਸਹੂਲਤ ਨਹੀਂ ਮਿਲੀ ਸਾਨੂੰ ਪਹਿਲੋਂ। ਹਾਂਜੀ, ਨਾ ਕੋਈ ਖਾਲੀ ਬਣੀ ਆ, ਨਾ ਕੋਈ ਪਾਣੀ। ਵੇਖੋ ਸਾਡੇ ਬੱਚੇ ਸਕੂਲ ਜਾਂਦੇ ਪਏ ਹੈਗੇ ਆ ਤੇ ਵੇ- ਇਹੋ ਜਿਹੇ ਨਰਕ ਦੇ ਵਿੱਚ ਲੰਘਦੇ ਪਏ ਆ ਬੱਚੇ ਸਾਡੇ। ਇਹ ਸਾਨੂੰ ਇਹ ਸਹੂਲਤ ਮਿਲਣੀ ਚਾਹੀਦੀ ਆ।
ਜਿਹੜਾ ਅਹ, ਹਾਰ ਦਾ ਕਾਰਨ ਕੀ ਬਣਿਆ ਤੁਹਾਡਾ?
ਇਹ ਪਾਣੀ ਦਾ ਨਿਕਾਸ ਨਹੀਂ ਹੋਇਆ ਸਰ ਜੀ ਕੋਈ ਵੀ ਸਾਡਾ। ਸਾਰੇ ਅਸੀਂ ਵੋਟਾਂ ਪਾਈਆਂ ਪਹਿਲਾਂ, ਉਹ ਕਹਿੰਦੇ ਸੀ ਪਾਣੀ ਦਾ ਹੱਲ ਕਰਾਂਗੇ ਅਸੀਂ, ਪਾਣੀ ਦਾ ਹੱਲ ਸਾਡਾ ਕੋਈ ਵੀ ਨਹੀਂ ਕੀਤਾ ਉਹਨਾਂ ਨੇ। ਆਹ ਵੇਖ ਲਓ, ਬੱਚੇ ਸਕੂਲ ਜਾਂਦੇ ਆ, ਵਰਦੀਆਂ ਖਰਾਬ ਹੋ ਜਾਂਦੀਆਂ ਸਾਰਿਆਂ ਦੇ ਬੱਚਿਆਂ ਦੀਆਂ ਤੇ ਮੰਦਾ ਹਾਲ ਹੋ ਜਾਂਦਾ ਵਰਦੀ ਦਾ।
ਚਾਰ ਸਾਲ ਹੋ ਗਏ ਸਰਕਾਰ ਬਣੀ ਨੂੰ, ਸੰਧਵਾਂ ਸਾਹਿਬ ਤੁਹਾਡੇ ਪਿੰਡ ਦੇ ਆ।
ਤੇ ਕੱਲ ਪੁਲਿਸ ਵਾਲੇ ਆਏ ਸੀ, ਪੁਲਿਸ ਵਾਲੇ ਕਹਿ ਕੇ ਗਏ ਵੀ ਤੁਸੀਂ ਪਾਣੀ ਦੇ ਸੜਕ 'ਚ ਨਹੀਂ ਪਾਉਣਾ ਪਾਣੀ ਤੇ ਅਸੀਂ ਕਾਰਵਾਈ ਕਰਾਂਗੇ ਤੁਹਾਡੇ ਤੇ।
ਹਾਂ।
ਤੇ ਆਂਦਾ ਸਾਨੂੰ ਸਰਪੰਚ ਨੇ ਭੇਜਿਆ ਹੈ।
ਸਾਨੂੰ
ਸਾਨੂੰ ਉਹ ਪੁਲਿਸ ਵਾਲੇ ਕਹਿੰਦੇ, ਸਰਪੰਚ ਪੁਲਿਸ ਵਾਲਿਆਂ ਨੇ ਵੀ ਸਰਪੰਚ ਨੇ ਭੇਜਿਆ ਸਾਨੂੰ।
ਤੁਹਾਨੂੰ ਮਤਲਬ ਧਮਕੀਆਂ ਦਿੱਤੀਆਂ ਜਾ ਰਹੀਆਂ?
ਹਾਂ, ਵੀ ਸਾਨੂੰ ਆਖਿਆ ਵੀ ਸੜਕ ਤੇ ਪਾਣੀ ਨਹੀਂ ਆਉਣਾ ਚਾਹੀਦਾ, ਅਸੀਂ ਕਾਰਵਾਈ ਕਰਾਂਗੇ ਤੁਹਾਡੇ ਤੇ। ਤੇ ਅਸੀਂ ਪਾ- ਵੋਟਾਂ ਪਾ ਕੇ ਉਹਨੂੰ ਸਰਪੰਚ ਬਣਾਇਆ ਸੀ ਤੇ ਉਹ ਨਿਕਾਸ ਉਹੀ ਕਰੂਗਾ, ਅਸੀਂ ਹੁਣ ਕਿਵੇਂ ਕਰ ਦਈਏ ਨਿਕਾਸ? ਸਰਪੰਚ ਸਾਹਿਬ ਹੈਗਾ, ਉਹੀ ਨਿਕਾਸ ਕਰੂਗਾ ਪਾਣੀ ਦਾ।
ਆ ਜੀ ਸਾਡਾ ਪਾਣੀ ਦਾ ਨਿਕਾਸ ਹੋਣਾ ਚਾਹੀਦਾ। ਇੱਕ ਉਹ ਆਂਹਦਾ ਸੀ ਮੈਂ ਪਾਣੀ ਪਾਉਂਗਾ ਡਿੱਗੀ ਭੰਨ ਕੇ, ਤੇ ਉਹਨੇ ਨਹੀਂ ਕੀਤਾ। ਢੱਕਣ ਬਣਾਉਣ ਨੂੰ ਆਖਿਆ ਸੀ, ਇਹ ਵੀ ਹੁਣ ਕੱਢ ਨਹੀਂ ਸਕਦੇ ਅਸੀਂ ਪਾਣੀ, ਢੱਕਣ ਨਹੀਂ ਬਣਾਏ ਉਹਨੇ।
ਇਹ ਸਾਡਾ ਮਸਲਾ ਹੱਲ ਹੋਣਾ ਚਾਹੀਦਾ। ਕੱਲ ਪੁਲਿਸ ਆਈ ਸੀ, ਉਹ ਧਮਕੀ ਦੇ ਕੇ ਸਾਨੂੰ ਵੀ ਪਾਣੀ ਸੜਕ ਤੇ ਨਾ ਡੋਲਿਓ। ਅਸੀਂ ਪਾਣੀ ਕਿੱਥੋਂ ਡੋਲੀਏ ਹੁਣ?
ਧਮਕੀ ਇਕੱਲੇ ਇੱਕ ਬੰਦੇ ਨੂੰ ਦੇ ਕੇ ਗਏ ਆ ਕਿ ਸਾਰੇ ਮਹੱਲੇ ਨੂੰ?
ਸਾਰੇ ਮਹੱਲੇ ਨੂੰ ਧਮਕੀ ਦੇ ਕੇ ਗਏ ਆ। ਸਾਰੇ ਮਹੱਲੇ ਨੂੰ ਧਮਕੀ ਦੇ ਕੇ ਗਏ ਆ ਵੀ ਤੁਸੀਂ ਵੋਟਾਂ ਨਹੀਂ ਸਾਨੂੰ ਪਾਈਆਂ।
ਇਹ ਸਾਰੀ ਧਮਕੀ ਹੈ ਜਿਹੜੀ, ਇਹ ਤੁਸੀਂ ਮੰਨਦੇ ਹੋ ਵੀ ਹਾਰ ਦੇ ਕਾਰਨ ਦਿੱਤੀ ਹੈ?
ਹਾਂ, ਹਾਰ ਦੇ ਕਾਰਨ ਦਿੱਤੀ ਹੈ ਸਾਨੂੰ ਧਮਕੀ। ਪਹਿਲਾਂ ਕਦੇ ਪੁਲਿਸ ਨਹੀਂ ਆਈ ਸੀਗੀ, ਐਤੀ ਜਾ ਹੁਣ ਪੁਲਿਸ ਆਈ ਹੈ।
ਤਾਂ ਤੁਸੀਂ ਦੇਖ ਰਹੇ ਹੋ ਵੀ ਸੰਧਵਾਂ ਪਿੰਡ ਦੇ ਹਾਲਾਤ ਦੇਖ ਰਹੇ ਹੋ ਵੀ ਕਿਸ ਤਰੀਕੇ ਨਾਲ ਲੋਕ ਜਿਹੜੇ ਹੈਗੇ ਆ ਆਪਣੇ ਬੱਚਿਆਂ ਦੇ ਨਾਲ ਜ਼ਿੰਦਗੀ ਜਿਉਣ ਨੂੰ ਮਜਬੂਰ ਹੈਗੇ ਆ। ਸੜਕ ਦੇ ਹਾਲਾਤ ਵੇਖੋ, ਪਾਣੀ ਆ ਜਿਹੜਾ ਸਾਰਾ ਉਹਦੀ ਨਿਕਾਸੀ ਹੈ ਨੀ ਗੀ। ਪਾਣੀ ਦੀ ਨਿਕਾਸੀ ਨਾ ਹੋਣ ਕਰਕੇ ਪਿੰਡ ਦੇ ਲੋਕ ਆ ਜਿਹੜਾ ਉਹ ਆਪਣਾ ਘਰਾਂ ਦਾ ਜਿਹੜਾ ਵੇਸਟੇਜ ਪਾਣੀ ਹੁੰਦਾ ਉਹਨੂੰ ਛੱਡਦੇ ਹੈਗੇ ਆ ਬਾਹਰ ਨੂੰ, ਔਰ ਜਦੋਂ ਬਾਹਰ ਛਾਣੇ ਦੇ ਆ ਉਹ ਹੁਣ ਜਿਹੜੀਆਂ ਵੋਟਾਂ ਬਲਾਕ ਸੰਮਤੀ ਦੀਆਂ ਹੋਈਆਂ ਉਹਦੇ ਵਿੱਚ ਜਦੋਂ aam aadmi party ਨੂੰ ਸੰਧਵਾਂ ਸਾਹਿਬ ਨੂੰ ਹਾਰ ਦਾ ਮੂੰਹ ਦੇਖਣਾ ਪਿਆ ਤਾਂ ਅਹ, ਉਹਨਾਂ ਨੇ ਪੁਲਿਸ ਤੋਂ ਲੋਕਾਂ ਦੇ ਕਹਿਣ ਮੁਤਾਬਕ ਧਮਕੀਆਂ ਦਵਾਉਣੀਆਂ ਸ਼ੁਰੂ ਕਰਤੀਆਂ ਕਿ ਅਸੀਂ ਤੁਹਾਡੇ ਤੇ ਕਾਰਵਾਈ ਕਰਾਂਗੇ। ਸਾਡੇ ਨਾਲ ਪਿੰਡ ਸੰਧਵਾਂ ਦੇ ਜਿਹੜੇ ਮੈਂਬਰ ਨੇ ਉਹ ਮੌਜੂਦ ਨੇ, ਆਓ ਉਹਨਾਂ ਨਾਲ ਗੱਲਬਾਤ ਕਰਦੇ ਆਂ। ਬੀਬੀ ਜੀ, ਕੀ ਕਹਿਣਾ ਚਾਹੋਗੇ?
ਉਹਨਾਂ ਨੇ ਜੀ ਧਰਮਸ਼ਾਲਾ ਧਰਮਸ਼ਾਲਾ ਹੈ ਸਾਡੀ।
ਜਿੱਥੇ ਆਪਾਂ ਖੜੇ ਹਾਂ ਹੁਣ।
ਹਾਂ, ਧਰਮਸ਼ਾਲਾ ਉਹਨਾਂ ਨੇ ਬਣਵਾਈ ਹੈ, ਇਹ ਬਣਵਾਈ ਨਹੀਂ, ਅੱਧ ਵਿਚਾਲੇ ਛੱਡੀ ਆ ਉਹਨਾਂ ਨੇ।
ਹਾਂ। ਅੱਛਾ।
ਇਹਦਾ ਸਰੀਆ ਸੀਗਾ ਬਾਰਾਂ ਕੁਆਂਟਲ, ਉਹ ਵੀ ਉਹਨੇ ਵੇਚਿਆ ਤੇ ਸਾਰੇ ਬੱਤੇ ਲੈ ਗਿਆ ਉਹ ਤੇ ਗਾਡਰਾਂ ਉਹਨੇ ਵੇਚੀਆਂ।
ਹਾਂ ਹਾਂ
ਨਾ ਉਹਦੇ ਬਾਰ ਲੱਗੇ, ਨਾ ਉਹਦੇ ਫਾਰਸਾਂ ਲੱਗੀਆਂ ਹਜੇ ਤਾਈਂ ਸਾਡੀਆਂ।
ਹਮ।
ਕੁਛ ਵੀ ਨਹੀਂ ਹੋਇਆ ਕੰਮ।
ਤੇ ਜਿਹੜੀ ਹਾਰ ਹੋਈ ਹੈ ਐਤਕੀ ਪਿੰਡ ਦੇ ਵਿੱਚ?
ਹਾਰ ਹੋਈ ਹੈ, ਐਸੇ ਕਾਰਨ ਹੋਈ ਹੈ ਹਾਰ ਵੀ ਉਹਦੀ।
ਅੱਛਾ।
ਹੁਣ ਨਹੀਂ ਕਹਿੰਦਾ, ਧਮਕੀਆਂ ਦਿੰਦਾ ਸੂਗਾ ਆ ਕੇ ਵੀ ਤੁਹਾਨੂੰ ਪੁਲਿਸ 'ਚ ਫੜਾ ਦੂੰ, ਮੈਂ ਐਂ ਕਰ ਦੂੰ, ਐਂ ਕਰ ਦੂੰਗਾ।
ਅੱਛਾ।
ਤੇ ਦੂਜਾ ਇਹ ਕੰਮ ਵਿਚਾਲੇ ਰੁਕਿਆ ਪਿਆ। ਉਹ ਉਹਨੇ ਆਖਿਆ ਸੀਗਾ, ਅਸੀਂ ਆਖਿਆ ਸੀਗਾ ਸਾਨੂੰ ਟੈਂਕੀ ਚਾਹੀਦੀ ਹੈ, ਉਹ ਟੈਂਕੀ ਵੀ ਉਹਨੇ ਆਪ ਹੀ ਰੱਖ ਲਈ, ਕਿਸੇ ਨੂੰ ਨਹੀਂ ਦਿੱਤੀ।
ਹੂੰ
ਟੈਂਕੀ ਬਣੀ ਜ਼ਰੂਰ ਸੀਗੀ ਨਵੀਂ, ਉਹਨੇ ਆਪ ਰੱਖ ਲਈ ਉਹ ਟੈਂਕੀ ਵੀ ਸਾਡੀ।
ਹੁਣ ਕੀ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਸਾਡੀ ਇਹ ਸੀਗੀ ਵੀ ਸਾਡਾ ਕੰਮ ਸਾਰਾ ਹੋਣਾ ਚਾਹੀਦਾ, ਨਾਲੀਆਂ ਦਾ, ਦੂਜਾ ਕੰਮ ਸਾਰਾ ਹੋਣਾ ਚਾਹੀਦਾ ਸੜਕਾਂ ਦਾ ਇੱਧਰਲਾ।
ਧਮਕੀ ਇਕੱਲੀ ਇੱਕ ਬੰਦੇ ਨੂੰ ਦਿੰਦੇ ਆ ਕਿ ਸਾਰੇ?
ਨਹੀਂ ਨਹੀਂ, ਸਾਰੀ ਸਾਰੀ ਬਸਤੀ ਨੂੰ ਦਿੰਦੇ ਆ ਸਾਡੀ ਨੂੰ।
ਕਿੰਨੀ ਬਸਤੀ ਦੀ ਵੋਟ ਕਿੰਨੀ ਸਾਰੀ?
ਹੈਗੀ ਅੱਸੀ ਸੱਤ ਸੌ ਵੋਟ ਹੈਗੀ ਸਾਡੀ ਬਸਤੀ।
ਛੱਪੜ ਦਾ ਸਾਰਾ ਨਿਕਾਸ ਕੀਤਾ ਉਹਨੇ ਤੇ ਉਹ ਸਿਵਾਲੀ ਸਾਰੀ ਗਲੀ ਕੀਤੀ ਉਹਨੇ, ਸਹੀ ਸਾਰਾ ਬਣਾਇਆ ਉਹਨੇ, ਆਪਣੀ ਸਾਰੀ ਉਹਨੇ ਲਾਈ ਆ ਵਾ ਤੇ ਫਿਰ ਸਾਰੀ ਉਹਨੇ ਬਸ ਵੀ ਉਹਦੇ ਤੇ ਐਵੇਂ ਤਵਾ ਲਾਉਂਦੇ ਆ ਲੋਕੀ।
ਹੂੰ ਹੂੰ ਹੂੰ। ਅੱਛਾ, ਤਵਾ ਲਾਉਂਦੇ ਆ।
ਹਾਂ, ਤਵਾ ਲਾਉਂਦੇ ਆ ਲੋਕੀ।
ਹੁਣ ਲੋਕ ਜਿਹੜੇ ਹੈਗੇ ਆ ਉਹ ਆਪਣਾ ਜਿਹੜਾ ਇਹ ਰੋਸ ਪ੍ਰਦਰਸ਼ਨ ਕਿਸ ਤਰੀਕੇ ਨਾਲ ਜਾਰੀ ਰੱਖਦੇ ਆ, ਇਹ ਵੇਖਣਾ ਹਜੇ ਬਾਕੀ ਹੋਊਗਾ। ਕੈਮਰਾਮੈਨ ਸੁਖਜਿੰਦਰ ਦੇ ਨਾਲ ਅਮਨਦੀਪ ਲੱਕੀ, PTC News, faridkot.